ਹਸਪਤਾਲ ਦੇ ਵਿੱਚ ਬੈਠਾ ਰੋ ਰਿਹਾ ਇਹ ਉਹ ਬਦਕਿਸਮਤ ਪਿਤਾ ਹੈ, ਜਿਹਨੇ ਆਪਣੀ ਅੱਖਾਂ ਦੇ ਸਾਹਮਣੇ ਹੀ ਆਪਣੇ ਬੱਚੇ ਨੂੰ ਮਰਦਾ ਦੇਖਿਆ। ਉਸ ਦੀ ਪਤਨੀ ਵੀ ਇਸ ਹਾਦਸੇ ਦੇ ਵਿੱਚ ਨਹੀਂ ਬਚੀ ਹੈ, ਪਰ ਇਹ ਹਾਦਸਾ ਬਿਲਕੁਲ ਉਸੇ ਤਰ੍ਹਾਂ ਦਾ ਹੀ ਹੈ ਜਿਵੇਂ ਕਿ ਰਾਜਵੀਰ ਜਵੰਦਾ ਦੇ ਨਾਲ ਹਾਦਸਾ ਹੋਇਆ ਸੀ। ਰਾਹ ਦੇ ਵਿੱਚ ਆਵਾਰਾ ਪਸ਼ੂ ਆਇਆ, ਕੁੱਤਾ ਆਇਆ ਉਹਨਾਂ ਦੀ ਗੱਡੀ ਦੇ ਸਾਹਮਣੇ, ਜਿਸ ਤੋਂ ਬਾਅਦ ਉਹਨਾਂ ਦੀ ਗੱਡੀ ਤੁਸੀਂ ਦੇਖ ਸਕਦੇ ਹੋ ਕਿੰਜ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈ, ਜਿਸ ਦੇ ਕਾਰਨ ਦੋ ਜੀਆਂ ਦੀ ਜਾਨ ਚਲੀ ਗਈ, ਜਿਸ ਦੇ ਵਿੱਚ ਇੱਕ ਮਾਂ ਅਤੇ ਉਹਨਾਂ ਦਾ 4 ਸਾਲ ਦਾ ਮਾਸੂਮ ਬੱਚਾ ਸੀ। ਪਤਾ ਲੱਗਿਆ ਕਿ ਇੱਥੇ ਇੱਕ ਮੋਟਰਸਾਈਕਲ ਵੀ ਇਹਨਾਂ ਦੀ ਗੱਡੀ ਦੇ ਵਿੱਚ ਵੱਜਿਆ ਸੀ। ਹਾਲਾਂਕਿ ਮੋਟਰਸਾਈਕਲ ਵਾਲਾ ਬਿਲਕੁਲ ਠੀਕ ਹੈ ਤੇ ਇੱਧਰ ਇਸ ਪਰਿਵਾਰ ਦੀਆਂ ਖੁਸ਼ੀਆਂ ਕਿਸ ਤਰ੍ਹਾਂ ਉਜੜੀਆਂ ਨੇ, ਉਹ ਇਸ ਵੀਡੀਓ ਦੇ ਰਾਹੀਂ ਦੇਖੀਆਂ ਜਾ ਸਕਦੀਆਂ ਨੇ। ਇਹ ਸਾਰੀ ਘਟਨਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ। ਨਜ਼ਦੀਕ ਇੱਕ ਦਰਦਨਾਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਕਾਰ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਕਾਰ ਦੇ ਵਿੱਚ ਇੱਕ ਪੂਰਾ ਪਰਿਵਾਰ ਸਵਾਰ ਸੀ। ਜੰਮੂ ਦੇ ਖਾਟੂ ਸ਼ਾਮ ਦਰਸ਼ਨ ਦੇ ਲਈ ਉਹ ਜਾ ਰਿਹਾ ਸੀ। ਕਾਰ ਦੇ ਵਿੱਚ ਇੱਕੋ ਪਰਿਵਾਰ ਦੇ ਕੁੱਲ ਚਾਰ ਮੈਂਬਰ ਮੌਜੂਦ ਸਨ, ਜਿਸ ਦੇ ਵਿੱਚ ਪਤੀ ਪਤਨੀ ਅਤੇ ਦੋ ਬੱਚੇ ਸ਼ਾਮਿਲ ਨੇ। ਹਾਦਸੇ ਦੇ ਵਿੱਚ ਮਾਂ ਤੇ ਪੁੱਤ ਦੀ ਜਾਨ ਜਾ ਚੁੱਕੀ ਹੈ, ਜਦੋਂ ਕਿ ਪਿਤਾ ਅਤੇ ਉਹਨਾਂ ਦੀ ਧੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਪਤਾ ਇਹ ਲੱਗਿਆ ਕਿ ਸ਼ਕਤੀ ਸਿੰਘ, ਜੋ ਕਿ ਆਰਮੀ ਦੇ ਵਿੱਚ ਨੌਕਰੀ ਕਰਦਾ ਹੈ, ਆਪਣੇ ਪਰਿਵਾਰ ਦੇ ਨਾਲ ਜੰਮੂ ਤੋਂ ਖਾਟੂ ਸ਼ਾਮ ਜਾ ਰਿਹਾ ਸੀ ਅਤੇ ਉਦੋਂ ਹੀ ਉੱਚੀ ਬਸੀ ਨਜ਼ਦੀਕ ਉਸ ਦੀ ਸਵਿਫਟ ਡਿਜ਼ਾਇਰ ਕਾਰ ਕਿਸ ਤਰ੍ਹਾਂ ਦੇ ਨਾਲ ਨਿਯੰਤਰਿਤ ਖੋ ਦਿੰਦੀ ਹੈ ਅਤੇ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਇਸ ਹਾਦਸੇ ਦੇ ਵਿੱਚ ਸ਼ਕਤੀ ਸਿੰਘ ਅਤੇ ਉਹਨਾਂ ਦੀ 3 ਕੁ ਸਾਲ ਦੀ ਧੀ ਬਚ ਗਈ ਹੈ, ਪਰ ਉਹਨਾਂ ਦੀ ਪਤਨੀ ਮੀਰਾ ਮਿਨਹਾਸ ਅਤੇ 4 ਸਾਲ ਦਾ ਪੁੱਤ ਹਰਿਆਂਸ਼ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਦੋਵਾਂ ਨੇ ਦਮ ਤੋੜ ਦਿੱਤਾ ਅਤੇ ਹਸਪਤਾਲ ਦੇ ਵਿੱਚ ਫੁੱਟ-ਫੁੱਟ ਕੇ ਰੋ ਰਿਹਾ ਸ਼ਕਤੀ ਸਿੰਘ, ਜੋ ਕਿ ਆਪ ਵੀ ਲਹੂ ਲੁਹਾਨ ਸੀ, ਕਿਸ ਤਰ੍ਹਾਂ ਦੇ ਨਾਲ ਆਪਣੇ ਬੱਚੇ ਅਤੇ ਪਤਨੀ ਨੂੰ ਯਾਦ ਕਰ ਰਿਹਾ ਹੈ, ਕਿਉਂਕਿ ਉਹ ਰੱਬ ਦੇ ਦਰਸ਼ਨਾਂ ਦੇ ਲਈ ਜਾ ਰਿਹਾ ਸੀ ਅਤੇ ਇਹ ਸਾਰੀ ਮਾੜੀ ਘਟਨਾ ਉਸ ਪਰਿਵਾਰ ਦੇ ਨਾਲ ਵਾਪਰ ਗਈ।
ਹਾਂਜੀ, ਇਹ ਵਕਤ ਕਰੀਬ 3 ਕੁ ਵਜੇ ਉੱਚੀ ਬੱਸੀ ਆਰਮੀ ਡੰਪ ਹੈ ਜਿਹੜਾ, ਉੱਥੇ ਇੱਕ ਗੱਡੀ ਦੇ, ਡਿਜ਼ਾਇਰ ਗੱਡੀ ਦੇ ਵਿੱਚ ਆ ਰਹੇ ਸੀ, ਜੰਮੂ ਤੋਂ ਫੈਮਿਲੀ ਦੇ ਨਾਲ ਆ ਰਹੇ ਸੀ, ਸ਼ਕਤੀ ਸਿੰਘ ਇਹਦਾ ਨਾਂ ਆ। ਤੇ ਉੱਥੇ ਇਹਦੇ ਅੱਗੇ ਅਚਾਨਕ ਕੁੱਤਾ ਆ ਗਿਆ, ਉਹਨੂੰ ਬਚਾਉਣ ਲੱਗਿਆ ਇਹਦੀ ਗੱਡੀ ਡਿਵਾਈਡਰ 'ਚ ਵੱਜ ਕੇ ਇੱਕ ਨਾਲ ਜਾਂਦੇ ਨੀਵੀਂ ਜਗ੍ਹਾ ਦੇ ਪੇੜ ਦੇ ਵਿੱਚ ਵੱਜੀ ਆ, ਜਿਹਦੇ ਨਾਲ ਦੋ ਕੈਜੂਅਲਟੀ ਹੋ ਗਈਆਂ। ਇਹਦਾ ਇੱਕ ਛੋਟਾ ਬੱਚਾ ਤੇ ਇਹਦੀ ਵਾਈਫ, ਉਹਨਾਂ ਦੀ ਡੈਥ ਹੋ ਗਈ ਐਟ the spot. ਤੇ ਇਹਦੀ ਲੜਕੀ ਤਮੰਨਾ ਤੇ ਸ਼ਕਤੀ ਸਿੰਘ ਆਪ ਥੋੜ੍ਹਾ ਠੀਕ ਹੈ ਤੇ ਇੱਕ ਮੋਟਰਸਾਈਕਲ ਵੀ ਟਕਰਾਇਆ ਸੀ ਇਹਦੇ 'ਚ, ਉਹ ਵੀ ਬਿਲਕੁਲ ਠੀਕ ਠਾਕ ਹੈ। ਤੇ ਬਾਕੀ ਹੁਣ ਅਗਲੀ ਕਾਰਵਾਈ ਫਰਦਰ ਦੇਖ ਕੇ ਮੌਕੇ ਦੇ ਹਾਲਾਤਾਂ ਨਾਲ ਫਰਦਰ ਕਾਰਵਾਈ ਕਰਦੇ।